ਹੂੰ।
ਵੀ ਬਹੁਤ ਸਦੀਆਂ ਪਹਿਲਾਂ ਦੀ ਗੱਲ ਆ ਵੀ ਇੱਕ ਰਾਜਾ ਸੀ ਤੇ ਇੱਕ ਰਾਣੀ ਸੀ। ਉਹ ਰਾਜੇ ਦਾ ਨਾਂ ਤਾਂ ਹੁਣ ਮੈਂ ਭੁੱਲ ਗਿਆ। ਉਹ ਕਿ ਉਹਨਾਂ ਦੇ ਔਲਾਦ ਨਹੀਂ ਹੁੰਦੀ ਪਈ ਸੀ। ਬਹੁਤ ਸਾਰੀਆਂ ਬਾਤਾਂ ਐਵੇਂ ਹੀ ਹੁੰਦੀਆਂ।
ਹੂੰ।
ਉਹਨਾਂ ਦੇ ਔਲਾਦ ਨਹੀਂ ਹੁੰਦੀ ਸੀ ਤੇ ਉਹ ਉਹਨਾਂ ਨੇ ਭਾਈ ਬ੍ਰਾਹਮਣਾਂ ਦੇ ਵੀ ਗਿਆ, ਬਹੁਤ ਸਾਰੀ ਤਪੱਸਿਆ, ਮਤਲਬ ਜਿਹੜਾ ਕੁਝ ਕਰਨਾ ਸੀ ਆਪਦਾ ਸਭ ਕੁਝ ਕੀਤਾ, ਤਾਂ ਉਹਨਾਂ ਨੂੰ ਮਤਲਬ ਇੱਕ ਔਲਾਦ ਹੋ ਗਈ।
ਹਾਂ।
ਜਦੋਂ ਔਲਾਦ ਹੋਈ ਤੇ ਉਹ ਮਤਲਬ ਇੱਕ ਕੁੜੀ ਹੋਈ।
ਹੂੰ।
ਕੁੜੀ ਹੋਣ ਤੋਂ ਬਾਅਦ ਉਹ ਜਦੋਂ ਸੱਦਿਆ ਗਿਆ ਉਹਦਾ ਨਾਮ ਕਰਨ ਲਈ ਸਾਰਿਆਂ ਨੇ, ਮਤਲਬ ਉਹਨਾਂ ਨੇ ਪੱਤਰੀਆਂ ਪੁੱਤਰੀਆਂ ਜੋ ਵੀ ਸਾਰਾ ਕੁਝ ਦੇਖਿਆ, ਤਾਂ ਉਹ ਕਹਿੰਦੇ ਰਾਜੇ ਨੂੰ ਵੀ ਇਹ ਵੱਡੀ ਹੋ ਜਾਊਗੀ, ਜਦੋਂ ਮੁਟਿਆਰ ਹੋਈ ਨਾ ਤੇਰੇ ਮੱਥੇ ਤੇ ਕਾਲਖ ਲਾਊਗੀ।
ਹੂੰ।
ਉਹ ਆਂਦਾ ਵੀ ਇਹ ਤਾਂ ਫਿਰ ਬਹੁਤ ਗਲਤ ਗੱਲ ਆ ਵੀ ਮੱਥੇ ਤੇ ਇਹ ਤੋਂ ਪਹਿਲਾਂ ਕਿ ਮੱਥੇ ਤੇ ਕਾਲਖ ਲਾਊਗੀ, ਆਪਾਂ ਇਹਨੂੰ ਇਹਦਾ ਕੰਮ ਹੀ ਕਰ ਦਿੰਦੇ ਆ ਵੀ ਦੱਬ ਦੁੱਬ ਦਿੰਦੇ ਆ ਇਹਨੂੰ, ਖਤਮ ਕਰ ਦਿੰਦੇ ਆ, ਹਨਾ।
ਹਾਂਜੀ। ਹੂੰ।
ਇਹ ਗੱਲ ਚੀਜ਼ ਵੱਡੀ ਆ। ਹੁਣ ਹੁਣ ਕਿੱਸਾ ਕਿੱਡੀ ਵੱਡੀ ਗੱਲ ਆਪਣੇ ਸਾਹਮਣੇ ਇਹ ਪੇਸ਼ ਕਰਤੀ ਹੈ ਨਾ ਵੀ ਇੱਕ ਮਤਲਬ ਕਹਿਣ ਤੇ ਜੰਤਰੀ ਦੇ ਜਾਂ ਸਾਰਿਆਂ ਦੇ ਕਹਿਣ ਤੇ ਮਾਰਨ ਤੱਕ ਨਿਆਣੇ ਨੂੰ ਤਿਆਰ ਹੋ ਜਾਂਦੇ ਹਨਾ।
ਹਾਂਜੀ। ਹੂੰ। ਹੂੰ।
ਤਾਂ ਪਹਿਲਾਂ ਕੁੜੀਆਂ ਕਿੰਨੀਆਂ ਕੁ ਮਾਰੀਆਂ ਗਈਆਂ ਹੋਣੀਆਂ।
ਹਾਂਜੀ।
ਤਾਂ ਇੱਥੋਂ ਤੱਕ ਜਦੋਂ ਕਹਾਣੀ ਆਉਂਦੀ ਹੈ, ਪਰ ਮਾਂ ਨੂੰ ਵਿਰਾਗ ਆਉਂਦਾ ਆਪਦੇ ਨਿਆਣੇ ਦਾ। ਮਾਂ ਕਹਿੰਦੀ ਵੀ ਐ ਨਾ ਕਰੋ ਵੀ ਮੇਰਾ ਮਸਾਂ ਤਾਂ ਨਿਆਣਾ ਹੋਇਆ, ਵੀ ਤੁਸੀਂ ਮਾਰੋ ਨਾ ਇਹਨੂੰ।
ਹੂੰ, ਮੈਨੂੰ ਘੜੇ 'ਚ ਪਾ ਦਿਓ। ਹੂੰ।
ਹਾਂ, ਉਹ ਨਹੀਂ ਸੰਦੂਕ ਬਣਾਉਂਦੇ ਆ ਭੈਣੇ, ਸੋਹਣਾ ਜਿਹਾ ਸੰਦੂਕ ਬਣਾ ਕੇ ਉਹ ਮਤਲਬ ਦਰਿਆ 'ਚ ਸਿੰਧ 'ਚ ਤਾਰ ਦਿੰਦੇ ਆ।
ਹਾਂਜੀ। ਹੂੰ।
ਤੇ ਉਹ ਇੱਕ ਕਿਨਾਰੇ ਤੇ ਧੋਬੀ ਤੇ ਧੋਬਣ ਰਹਿੰਦੇ ਆ।
ਹੂੰ।
ਜੇ ਧੋਬੀ ਨੂੰ ਪਤਾ ਲੱਗਦਾ ਵੀ ਸੰਦੂਕ ਆ ਰਿਹਾ ਕੁਛ, ਤੇ ਉਹ ਸੰਦੂਕ ਖੋਲ ਕੇ ਦੇਖਦਾ ਤਾਂ ਨਿਆਣਾ ਅੰਦਰੋਂ ਮਤਲਬ ਅੰਗੂਠਾ ਚੁੰਘ ਰਿਹਾ ਹੁੰਦਾ। ਉਹ ਆਪਦੀ ਧੋਬਣ ਨੂੰ ਮਤਲਬ ਆਪਦੀ ਘਰ ਵਾਲੇ ਨੂੰ ਲਿਜਾ ਕੇ ਦਿੰਦਾ ਵੀ ਆਪਾਂ ਨੂੰ ਤਾਂ ਔਲਾਦ ਨਹੀਂ, ਉਹਨਾਂ ਦੇ ਔਲਾਦ ਨਹੀਂ ਹੁੰਦੀ, ਵੀ ਆਪਾਂ ਨੂੰ ਔਲਾਦ ਮਿਲ ਗਈ, ਪਰਮਾਤਮਾ ਨੇ ਆਪਣੀ ਸੁਣ ਲਈ, ਆਪਾਂ ਇਸ ਨੂੰ ਪਾਲਾਂਗੇ ਤੇ ਵੱਡਾ ਕਰਾਂਗੇ।
ਹੂੰ।
ਉਹ ਆਪਣਾ ਉਹਨੂੰ ਪਾਲਦੇ ਨੇ, ਉਹਦਾ ਨਾਮ ਰੱਖਦੇ ਆ ਸੱਸੀ।
ਹਾਂਜੀ।
ਸੱਸੀ ਨੂੰ ਪਾਲਦੇ ਆ। ਹੁਣ ਸੱਸੀ ਨੂੰ ਜਦੋਂ ਪਾਲਦੇ ਆ ਤਾਂ ਸੱਸੀ ਆਪਦੀ ਸਹੇਲੀ, ਸੱਸੀ ਮਤਲਬ ਸੋਹਣੀ ਹੁੰਦੀ ਆ ਬਹੁਤ, ਸੁਹੱਪਣ ਦੀ ਚੰਗੀ ਹੁੰਦੀ ਆ, ਸੋਹਣੀ ਹੁੰਦੀ ਆ। ਤੇ ਉਹਦੇ ਮਤਲਬ ਮਤਲਬ ਇਹ ਕਿ ਸਾਰੇ ਕਿੱਸਿਆਂ 'ਚ ਹੀ ਪਾਇਆ ਜਾਂਦਾ। ਹੀਰ ਬਾਰੇ ਵੀ ਇਹੀ ਕਿਹਾ ਜਾਂਦਾ, ਸੋਹਣੀ ਬਾਰੇ ਵੀ ਇਹੀ ਕਿਹਾ ਜਾਂਦਾ, ਸਾਰਿਆਂ ਬਾਰੀਆਂ ਮਤਲਬ ਬੀਬੀਆਂ ਬਾਰੇ ਇਹ ਕਿਹਾ ਜਾਂਦਾ।
ਹੂੰ। ਹਾਂ, ਸਿਰਫ ਲੈਲਾ ਤੇ ਮਜਨੂੰ ਬਾਰੇ ਕਹਿੰਦੇ ਨੇ ਵੀ ਉਹ ਸੋਹਣੇ ਨਹੀਂ ਸੀਗੇ ਹਨਾ।
ਹਾਂ ਵੀ ਹਾਂ ਵੀ ਭਾਈ ਉਹ ਵੀ ਉਹਦਾ ਜਿਹੜਾ ਸੁਹੱਪਣ ਆ ਉਹ ਮਤਲਬ ਆਲੇ ਦੁਆਲੇ ਗੱਲ ਹੁੰਦੀ ਆ ਉਹਦੀ।
ਹੂੰ। ਹੂੰ।
ਤਾਂ ਉਹ ਇੱਕ ਨਾ ਮਹਿਲ ਆ, ਮਹਿਲ ਦੇ ਵਿੱਚ ਮਤਲਬ ਸਾਰੇ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਲੱਗੀਆਂ ਵੀ ਹੁੰਦੀਆਂ ਕਈਆਂ ਦੀਆਂ, ਜਿਹੜੀਆਂ ਨੌਜਵਾਨ ਹੁੰਦੇ ਆ।
ਹੂੰ।
ਤਾਂ ਉਹ ਜਦੋਂ ਤਸਵੀਰ ਦੇਖਦੇ ਆ, ਦੇਖਦੀ ਆ ਇਹਦੀ ਪੁੰਨੂ ਦੀ ਸੱਸੀ, ਤਾਂ ਉਹ ਕਹਿੰਦੇ ਉਹਨੂੰ ਮੁਹੱਬਤ ਹੋ ਜਾਂਦੀ ਹੈ ਤਸਵੀਰ ਨਾਲ ਹੀ ਵੀ ਹਾਂ ਵੀ ਭਾਈ ਇਹ ਬਹੁਤ ਸੋਹਣਾ ਨੌਜਵਾਨ ਆ।
ਹਾਂਜੀ।
ਤਾਂ ਉੱਧਰੋਂ ਉਹਨਾਂ ਦੇ ਮਤਲਬ ਜਿਹੜਾ ਵਣਜ ਕਰਨ ਆਉਂਦੇ ਰਹਿੰਦੇ ਨੇ ਪੁੰਨੂ ਕੇ ਪੁੰਨੂ ਦੇ ਜਿਹੜੇ ਹੁੰਦੇ ਆ ਇੱਧਰ ਉੱਧਰ, ਤਾਂ ਉਹਦੇ ਕੋਲ ਵੀ ਖਬਰ ਪਹੁੰਚਦੀ ਆ ਉਹਨਾਂ ਦੇ ਉੱਥੇ ਇਲਾਕੇ 'ਚ ਵੀ ਇੱਕ ਮੁਟਿਆਰ ਆ ਭਾਈ ਉੱਥੋਂ ਦੀ, ਉਹ ਬਹੁਤ ਖੂਬਸੂਰਤ ਆ, ਸੋਹਣੀ ਆ ਜਾਂ ਇੱਦਾਂ ਹਨਾ।
ਹੂੰ।
ਉਹ ਫਿਰ ਉਹਨੂੰ ਦੇਖਣ ਆਉਂਦਾ ਪੁੰਨੂ, ਪੁੰਨੂ ਦੇਖਣ ਆਉਂਦਾ, ਜਦੋਂ ਦੇਖਣ ਆਉਂਦਾ ਤਾਂ ਉਹਨਾਂ ਦਾ ਮਿਲਾਪ ਹੋ ਜਾਂਦਾ।
ਹੂੰ। ਹੂੰ।
ਉਹ ਮਤਲਬ ਪੁੰਨੂ ਜਾਂਦਾ ਨਹੀਂ ਵਾਪਸ, ਉਹੀ ਉਹੀ ਚਾਕਰੀ ਕਰਨ ਲੱਗ ਜਾਂਦਾ ਉਹਨਾਂ ਦੇ ਘਰੇ, ਮਤਲਬ ਰਹਿਣ ਲੱਗ ਜਾਂਦਾ। ਜਦੋਂ ਰਹਿਣ ਲੱਗ ਜਾਂਦਾ ਤਾਂ ਉਹਦੇ ਪਿਓ ਨੂੰ ਖਬਰ ਪਹੁੰਚ ਜਾਂਦੀ ਆ ਵੀ ਮੁੰਡਾ ਤਾਂ ਵਾਪਸ ਨਹੀਂ ਆਇਆ ਤੇ ਉਹਨੂੰ ਲੈ ਕੇ ਆਓ।
ਹੂੰ।
ਉਹ ਉਹਦੇ ਭਰਾਵਾਂ ਨੂੰ ਭੇਜ ਦਿੰਦੇ ਆ।
ਹਾਂ।
ਉਹ ਉਸ ਰਾਤ ਉਹਨਾਂ ਦੇ ਘਰੇ ਰਹਿੰਦੇ ਆ।
ਦਾਰੂ ਪਿਆਲਾ ਜੋ ਵੀ ਪੀਂਦੇ ਆ ਕਰਦੇ ਆ, ਤੇ ਇਹਨੂੰ ਵੀ ਪਿਆਉਂਦੇ ਆ ਪੁੰਨੂ ਨੂੰ। ਪੁੰਨੂ ਪੂਰਾ ਮਤਲਬ ਹੋਸ਼ 'ਚ ਨਹੀਂ ਰਹਿੰਦਾ ਤੇ ਇਹਨੂੰ ਫਿਰ ਕੀ ਕਰਦੇ, ਜਦੋਂ ਰਾਤ ਹੋ ਜਾਂਦੀ ਆ ਤੇ ਇਹਨੂੰ ਊਠ ਤੇ ਮਤਲਬ ਲੱਦ ਕੇ ਤੇ ਲੈ ਜਾਂਦੇ।
ਹੂੰ।
ਜਦੋਂ ਊਠ ਤੇ ਲੱਦ ਕੇ ਲੈ ਜਾਂਦੇ ਆ ਤੇ ਸਵੇਰੇ ਜਦੋਂ ਮਤਲਬ ਉਹਨੂੰ ਜਾਗ ਆਉਂਦੀ ਆ ਸੱਸੀ ਨੂੰ ਤੇ ਉਹ ਦੇਖਦੀ ਆਲਾ ਦੁਆਲਾ, ਤੇ ਉਹਦਾ ਤਾਂ ਘਰ ਹੀ ਮਤਲਬ ਸਾਰਾ ਉੱਜੜ ਗਿਆ ਨਾ, ਉਹ ਲੈ ਗਏ ਜੋ ਸੀਗਾ ਘਰ ਉਹਦਾ। ਫਿਰ ਉਹ ਮਗਰ ਜਾਂਦੀ ਆ, ਪਤਾ ਕਰਦੀ ਆ ਵੀ ਕਿੱਧਰ ਗਏ ਆ ਡਾਚੀ ਵਾਲੇ।
ਹੂੰ।
ਹੁਣ ਇੱਥੇ ਡਾਚੀ ਸ਼ਬਦ ਮੈਨੂੰ ਅੱਜ ਵੇਖਿਆ, ਮੈਂ ਪਤਾ ਕੀਤਾ ਡਾਚੀ ਦਾ।
ਹੂੰ ਹੂੰ। ਇਹ ਚ ਉਹ ਨਹੀਂ ਸੀ ਡਾਚੀ ਵਾਲਿਆ ਮੋੜ ਮੁਹਾਰ ਵੇ, ਹਨਾ?
ਹਾਂ ਹਾਂ ਹਾਂ। ਫਿਰ ਉਹ ਮਗਰ ਜਾਂਦੀ ਆ, ਮਗਰ ਜਾਂਦੀ ਆ, ਬਹੁਤ ਦੂਰ ਤੱਕ ਜਾਂਦੀ ਆ, ਪਰ ਉੱਥੇ ਮਾਰੂਥਲ ਹੈ ਹਨਾ, ਗਰਮੀ ਬਹੁਤ ਆ ਤੇ ਭੁੱਖੀ ਪਿਆਸੀ ਵਿਚਾਰੀ ਉੱਥੇ ਹੀ ਆਪਦੇ ਹੋਸ਼ ਗਵਾ ਦਿੰਦੀ ਆ।
ਹੂੰ। ਹਾਂਜੀ।
ਪਰ ਉੱਧਰ ਜਦੋਂ ਹੋਸ਼ ਗਵਾ ਦਿੰਦੀ ਆ, ਹੁਣ ਉਹ ਮਰ ਜਾਂਦੀ ਆ। ਇੱਥੇ ਮੈਂ ਅੱਜ ਕਿੱਸਾ ਇੱਕ ਦੁਕਾਨ ਤੇ ਸੁਣਾਈ ਜਾਂਦਾ ਸੀ ਸਵੇਰੇ, ਜਦੋਂ ਮੈਂ ਇੱਥੇ ਖਤਮ ਕਰਤਾ, ਉਹ ਆਪਣੇ ਆਪ ਹੀ ਬੋਲਿਆ, ਕਹਿੰਦਾ ਫਿਰ ਪੁੰਨੂ ਦਾ ਕੀ ਬਣਿਆ?
ਹੂੰ।
ਮੈਂ ਕਿਹਾ ਫਿਰ ਦੱਸਦਾ ਵੀ।
ਹਾਂਜੀ।
ਉਹ ਆਂਦਾ ਵੀ ਫਿਰ ਪੁੰਨੂ ਨੂੰ ਜੋ ਜਾਗ ਆਉਂਦੀ ਆ, ਪੁੰਨੂ ਸੀ ਹਰਮਨ ਵਰਗਾ।
ਹੂੰ। <laughs>
ਹੁਣ ਹਰਮਨ ਨੂੰ ਜੋ ਜਾਗ ਆ ਗਈ ਉਧਰੋਂ, ਤੇ ਆਪ ਜੀ ਫਿਰ ਕਹਿੰਦਾ ਵੀ ਨਾ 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 ਨਾ, ਕਹਿੰਦਾ ਮੈਂ ਤਾਂ ਜਾਊਂ, ਕਹਿੰਦਾ ਵਾਪਸ, ਤੁਸੀਂ ਮੈਨੂੰ ਲੈ ਕੇ ਕਿਉਂ ਆਏ?
ਹੂੰ।
ਉਹ ਆਦੇ ਭਰਾਵਾਂ ਦੇ ਵਰਖਲਾਫ ਹੁੰਦਾ ਤੇ ਪੁੰਨੂ ਵਾਪਸ ਆਉਂਦਾ, ਉਸੇ ਰਾਹ ਹੀ ਵਾਪਸ ਆਉਂਦਾ। ਤੇ ਉਹ ਇੱਕ ਮਤਲਬ ਕਬਰ ਪੱਟਣ ਵਾਲਾ ਬੰਦਾ ਉੱਥੇ ਉਹਨੂੰ ਦਫਨਾਉਣ ਦੀ ਕਰੀ ਜਾਂਦਾ ਹੁੰਦਾ ਪਲਾਨ। ਜਦੋਂ ਆ ਕੇ ਦੇਂਦਾ, ਉਹ ਆਂਦਾ ਵੀ ਉਹ ਪਈ ਹੈ ਤੇਰੀ ਸੱਸੀ ਤਾਂ। ਉਹ ਵਿਚਾਰਾ ਦੇਖਦਾ ਉਹਨੂੰ, ਰੋਂਦਾ ਕਰਲਾਉਂਦਾ, ਆਵਾਜ਼ਾਂ ਮਾਰਦਾ, ਸੱਸੀਏ ਉੱਠ।
ਹੂੰ।
ਜਿਵੇਂ ਵਿਚਾਰੀ ਪਹਿਲਾਂ ਉਹ ਪੰਨੂ ਪੰਨੂ ਕਰਦੀ ਮਗਰ ਆਈ ਸੀਗੀ ਹਨਾ, ਜਵਾਕਾਂ ਵਾਂਗੂ ਵੀ ਪੰਨੂ ਪੰਨੂ ਮੇਰਾ ਪੰਨੂ ਆ ਜਾ, ਪੰਨੂ ਕਿੱਥੇ ਆ, ਐਂ ਕਰਦੀ ਕਮਲੀ ਹੋ ਗਈ ਸੀ ਉਹ।
ਹੂੰ। ਹੂੰ।
ਉਵੇਂ ਫਿਰ ਉਹ ਕਮਲਾ ਹੋ ਜਾਂਦਾ ਤੇ ਉੱਥੇ ਹੀ ਆਪਦੇ ਸਾਹ ਤਿਆਗ ਦਿੰਦਾ, ਉਹ ਵੀ ਇਕੱਠੇ।
ਹੂੰ। ਹੂੰ।